ਅੱਜ ਅਸੀਂ ਕੋਈ ਪੋਲੀਟੀਕਲ ਗੱਲਬਾਤ ਨਹੀਂ ਕਰਨੀ। ਅੱਜ ਅਸੀਂ ਗੱਲ ਉਹ ਕਰਨੀ ਹੈ ਜਿਹੜੀ ਤੁਹਾਡੀ, ਤੁਹਾਡੇ ਲਈ, ਸਾਡੇ ਲਈ ਤੇ ਸਾਡੇ ਸਾਰਿਆਂ ਲਈ ਜ਼ਰੂਰੀ ਹੈ। ਇੰਸ਼ੋਰੈਂਸ ਦੀਆਂ ਗੱਲਾਂ ਬਾਤਾਂ ਕਰਾਂਗੇ। calgary ਦੀਆਂ ਜਾਣੀਆਂ ਮਾਣੀਆਂ ਸ਼ਖਸੀਅਤਾਂ ਮੇਰੇ ਨਾਲ ਸਟੂਡੀਓ 'ਚ ਨੇ, ਹਰਪਿੰਦਰ ਸਿੰਘ ਸਿੱਧੂ ਤੇ ਲਵਪ੍ਰੀਤ ਕੌਰ ਸਿੱਧੂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਭੈਣ ਜੀ ਸਤਿ ਸ਼੍ਰੀ ਅਕਾਲ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਨੀ।
ਸਤਿ ਸ਼੍ਰੀ ਅਕਾਲ ਜੀ।
ਇੰਸ਼ੋਰੈਂਸ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਸਾਨੂੰ ਉਹਨਾਂ ਖਤਰਿਆਂ ਤੋਂ ਬਚਾਉਂਦੀ ਹੈ ਜਿਨ੍ਹਾਂ ਬਾਰੇ ਸਾਨੂੰ ਪਤਾ ਨਹੀਂ ਹੁੰਦਾ, ਅਣਜਾਣ ਖਤਰੇ ਕਹਿ ਲਓ।
ਬਿਲਕੁਲ, ਹਾਂਜੀ।
ਐਜ਼ ਆ ਮੀਡੀਆ ਪਰਸਨ ਜਦੋਂ ਅਸੀਂ ਐਡ ਬਣਾਉਂਦੇ ਵੀ ਹਾਂ, ਦੇਖਦੇ ਵੀ ਹਾਂ, ਤੇ Super Visa insurance ਦਾ ਨਾਂ ਉੱਭਰ ਕੇ ਸਾਹਮਣੇ ਆਉਂਦਾ।
ਹਾਂਜੀ।
ਐਕਚੁਅਲ 'ਚ ਹੈ ਕੀ ਇਹ Super Visa insurance?
ਹਾਂਜੀ, Super Visa insurance ਇਹ ਹੈ ਕਿ ਆਪਾਂ ਜਿਵੇਂ ਜਾਣਦੇ ਹਾਂ ਕਿ ਆਪਾਂ ਸਾਰੇ ਇਮੀਗ੍ਰੈਂਟ ਆਉਂਦੇ ਹਾਂ, ਤਾਂ ਆਪਣੀ ਕੋਸ਼ਿਸ਼ ਹੁੰਦੀ ਹੈ ਕਿ ਆਪਣੀ ਫੈਮਿਲੀ, ਆਪਣੇ ਮਾਤਾ ਪਿਤਾ ਜਾਂ ਆਪਣੇ ਗ੍ਰੈਂਡ ਪੇਰੈਂਟਸ ਆ, ਕਿ ਉਹ ਆ ਸਕਣ ਕੈਨੇਡਾ ਦੇ ਵਿੱਚ।
ਹੂੰ
ਅਤੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਗਵਰਨਮੈਂਟ ਨੇ ਇੱਕ ਵੀਜ਼ਾ ਲਿਆਂਦਾ ਸੀ, ਉਹਦਾ ਨਾਮ ਰੱਖਿਆ ਸੀ ਸੁਪਰ ਵੀਜ਼ਾ, ਜਿਹੜਾ ਕਿ ਸਪੈਸੀਫਿਕਲੀ ਪੇਰੈਂਟਸ ਅਤੇ ਗ੍ਰੈਂਡ ਪੇਰੈਂਟਸ ਲਈ ਆ, ਕਿ ਜਿਸ ਦੇ ਤਹਿਤ ਬਹੁਤ ਆਸਾਨੀ ਨਾਲ ਵੀਜ਼ਾ ਮਿਲ ਜਾਂਦਾ ਪੇਰੈਂਟਸ ਨੂੰ ਅਤੇ ਬਹੁਤ ਜਲਦੀ ਪ੍ਰੋਸੈਸ ਵੀ ਬੜਾ ਤੇਜ਼ ਹੁੰਦਾ, ਤਾਂ ਉਹਦੇ ਨਾਲ ਪੇਰੈਂਟਸ ਆ ਜਾਂਦੇ ਆਪਣੇ ਕੋਲ, ਆਪਣੇ ਕੋਲ ਆ ਕੇ ਰਹਿ ਸਕਦੇ ਨੇ।
ਹੂੰ ਹੂੰ ਹੂੰ
ਪਰ ਉਹਦੇ ਵਿੱਚ ਉਹਨਾਂ ਨੇ ਇੱਕ ਕੰਡੀਸ਼ਨ ਰੱਖਤੀ ਕਿ ਜਿਹਨੇ ਵੀ ਸੁਪਰ ਵੀਜ਼ਾ ਅਪਲਾਈ ਕਰਨਾ, ਆਪਣੇ ਪੇਰੈਂਟਸ ਬੁਲਾਉਣੇ ਨੇ, ਤਾਂ ਉਹ ਇੰਸ਼ੋਰੈਂਸ ਜ਼ਰੂਰ ਕਰਾਉਣ।
ਹੂੰ ਹੂੰ
ਸੋ ਇੱਕ ਮੈਡੀਕਲ ਇੰਸ਼ੋਰੈਂਸ ਆ, ਪਰ ਫਿਰ ਉਹ ਕਿਉਂਕਿ ਵੀਜ਼ੇ ਦੇ ਨਾਲ ਜੁੜੀ ਹੋਈ ਹੈ ਤਾਂ ਉਹਦਾ ਨਾਮ ਪੈ ਗਿਆ super visa medical insurance.
ਹੂੰ ਹੂੰ
So ਇਹ ਇੰਸ਼ੋਰੈਂਸ ਹੁੰਦੀ ਹੈ, ਇਹ ਕਵਰ ਕਰਦੀ ਹੈ ਕਿ ਜੇ ਆਪਾਂ ਸੁਪਰ ਵੀਜ਼ਾ 'ਤੇ ਆਪਣੇ ਪੇਰੈਂਟਸ ਬੁਲਾਏ ਹੋਏ ਨੇ, ਬਾਈ ਚਾਂਸ ਉਹਨਾਂ ਦੇ ਕੋਈ ਇੰਜਰੀ ਜਾਂ ਕੋਈ ਸਿਕਨੈਸ ਹੋ ਜੇ, ਤਾਂ ਉਹਨਾਂ ਦੇ ਇੱਕ ਲੱਖ ਡਾਲਰ ਤੱਕ ਦੇ ਮੈਡੀਕਲ ਦੇ ਖਰਚੇ ਉਹ ਸਾਰੀ ਕਵਰ ਕਰਦੀ ਆ।
ਜੀ ਲਵਪ੍ਰੀਤ ਜੀ, Super Visa insurance specifically ਕੌਣ ਕਰਵਾ ਸਕਦਾ ਹੈ ਤੇ ਕਿੰਨੀ ਅਮਾਉਂਟ ਦੀ ਕਰਵਾ ਸਕਦਾ ਹੈ?
ਸੋ ਜਿਹੜੀ Super Visa insurance ਹੈਗੀ ਆ, ਇਹ ਸਪੈਸੀਫਿਕਲੀ ਵੈਸੇ ਪੇਰੈਂਟਸ ਤੇ ਗ੍ਰੈਂਡ ਪੇਰੈਂਟਸ ਦੇ ਲਈ ਇਹ ਜਿਹੜਾ ਵੀਜ਼ਾ ਉਹ ਮਿਲਦਾ ਹੈਗਾ। ਸੋ ਆਪਾਂ ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ ਲਈ ਕਰਵਾ ਸਕਦੇ ਹਾਂ।
ਹੂੰ ਹੂੰ ਉਹੀ ਕਰਾ ਸਕਦੇ ਨੇ। ਹੂੰ
ਹਾਂਜੀ, ਇੱਥੇ ਤੁਸੀਂ ਪੀ ਆਰ ਹੋਣੇ ਚਾਹੀਦੇ ਆ, ਸਿਟੀਜ਼ਨ ਹੋਣੇ ਚਾਹੀਦੇ ਆ ਅਪਲਾਈ ਕਰਨ ਦੇ ਲਈ ਉਹਨਾਂ ਦਾ।
ਹੂੰ
ਤਾਂ ਅਮਾਉਂਟ ਦੀ ਜਿਹੜੀ ਤੁਸੀਂ ਗੱਲ ਕੀਤੀ ਹੈਗੀ ਹੈ, ਇਹਦੇ ਵਿੱਚ ਜਿਹੜੀ ਤਾਂ ਗਵਰਨਮੈਂਟ ਵੱਲੋਂ ਰਿਕੁਆਇਰਮੈਂਟ ਹੈਗੀ ਆ, ਸੋ ਉਹ ਤਾਂ ਹੈਗੀ ਹੈ ਇੱਕ ਲੱਖ ਡਾਲਰ ਦੀ ਇੱਕ ਸਾਲ ਦੀ ਤੁਹਾਡੇ ਕੋਲ ਇੰਸ਼ੋਰੈਂਸ ਹੋਣੀ ਜ਼ਰੂਰੀ ਹੈਗੀ ਆ।
ਹੂੰ ਹੂੰ ਹੂੰ
ਪਰ as being our experience, so ਅਸੀਂ ਜੋ ਦੇਖਦੇ ਹੈਗੇ ਆ ਕਿ ਜੇਕਰ ਤੁਹਾਨੂੰ ਹਸਪੀਟਲ ਜਾਣਾ ਪੈ ਜਾਂਦਾ, ਆਈ ਸੀ ਯੂ ਦੇ ਖਰਚੇ ਆ ਜਿਹੜੇ, ਲਾਈਕ ਇੱਕ ਦਿਨ ਦਾ ਹੀ ਹੁਣ ਸਾਡਾ ਪਿੱਛੇ ਜੇ ਇੱਕ ਕਲੇਮ ਆਇਆ ਸੀ ਤਾਂ ਮੇਰੀ ਉਹਨਾਂ ਨਾਲ ਗੱਲ ਹੋ ਰਹੀ ਸੀ, ਪੰਦਰਾਂ ਹਜ਼ਾਰ ਡਾਲਰ ਉਹਨਾਂ ਨੂੰ ਇੱਕ ਦਿਨ ਆਈ ਸੀ ਯੂ ਦੇ ਵਿੱਚ ਰਹਿਣ ਦਾ ਕਿਹਾ ਸੀਗਾ ਤੇ ਤਿੰਨ ਦਿਨ ਉਹਨਾਂ ਨੂੰ ਰਹਿਣਾ ਪਿਆ ਆਈ ਸੀ ਯੂ ਦੇ ਵਿੱਚ।
ਹੂੰ ਹੂੰ ਹੂੰ
ਸੋ ਜੇਕਰ ਬਾਈ ਚਾਂਸ ਰੱਬ ਨਾ ਕਰੇ ਕੋਈ ਇਸ਼ੂ ਆ ਜਾਂਦਾ ਹੈਗਾ, ਤਾਂ ਇੱਕ ਲੱਖ ਤੋਂ ਡਾਲਰ ਤੋਂ ਵੀ ਖਰਚਾ ਜਿਹੜਾ ਤੁਹਾਡਾ ਟੱਪ ਜਾਂਦਾ ਹੈਗਾ।
ਹੂੰ
ਸੋ ਅਸੀਂ ਰਿਕਮੈਂਡ ਕਰਦੇ ਹੈਗੇ ਆ ਕਿ ਘੱਟੋ ਘੱਟ ਦੋ ਲੱਖ ਦੀ, ਪੰਜ ਲੱਖ ਦੀ, ਜਿੰਨੀ ਵੱਧ ਤੋਂ ਵੱਧ ਆਪਾਂ ਕਰਵਾ ਸਕਦੇ ਆਪਣੀ ਅਫੋਰਡੇਬਿਲਟੀ ਦੇ ਅਕੋਰਡਿੰਗ ਜ਼ਰੂਰ ਕਰਵਾਓ, ਪਰ ਜਿਹੜੀ ਰਿਕੁਆਇਰਮੈਂਟ ਹੈਗੀ ਉਹਦੇ ਲਈ ਉਹ ਇੱਕ ਲੱਖ ਡਾਲਰ ਦੀ ਹੈਗੀ ਆ।
ਜੀ ਹਰਪਿੰਦਰ ਜੀ, ਜਦੋਂ ਅਸੀਂ ਕਿਸੇ ਇਮੀਗ੍ਰੇਸ਼ਨ ਆਫਿਸ ਦੇ ਲਾਗੋਂ ਦੀ ਲੰਘਦੇ ਹਾਂ, ਸੁਪਰ ਵੀਜ਼ਾ ਸ਼ਬਦ ਉੱਥੇ ਵੀ ਲਿਖਿਆ ਹੁੰਦਾ।
ਹਾਂਜੀ
ਜਦੋਂ ਅਸੀਂ ਕਿਸੇ ਇੰਸ਼ੋਰੈਂਸ ਦੇ ਦਫ਼ਤਰ ਲਾਗੋਂ ਲੰਘਦੇ ਹਾਂ, ਸੁਪਰ ਵੀਜ਼ਾ ਉੱਥੇ ਵੀ ਲੱਗਾ ਹੁੰਦਾ। ਇਹ ਸੁਪਰ ਵੀਜ਼ਾ ਤੇ ਪੇਰੈਂਟਸ ਔਰ ਗ੍ਰੈਂਡ ਪੇਰੈਂਟਸ ਕਿੰਨੀ ਦੇਰ ਲਈ ਰਹਿ ਸਕਦੇ ਨੇ?
ਹਾਂਜੀ ਬਿਲਕੁਲ। ਇਹਦੇ 'ਤੇ ਜਦੋਂ ਤਾਂ ਇਹ ਸ਼ੁਰੂ ਹੋਇਆ ਸੀਗਾ ਹੈ ਨਾ ਪ੍ਰੋਗਰਾਮ, ਉਦੋਂ ਤਾਂ ਦੋ ਸਾਲ ਤੱਕ ਦੀ ਰਿਕੁਆਇਰਮੈਂਟ ਸੀ ਕਿ ਇੱਕ ਵਾਰੀ ਪੇਰੈਂਟਸ ਆ ਗਏ, ਕਿਉਂਕਿ ਜਿਹੜਾ ਨਾਰਮਲ ਉਸ ਤੋਂ ਪਹਿਲਾਂ, ਸੁਪਰ ਵੀਜ਼ਾ ਤੋਂ ਪਹਿਲਾਂ ਵਿਜ਼ਟਰ ਵੀਜ਼ਾ ਹੁੰਦਾ ਸੀਗਾ, ਤਾਂ ਉਹਦੇ ਵਿੱਚ ਛੇ ਮਹੀਨੇ ਦੀ ਸਟੇ ਮਿਲਦੀ ਹੁੰਦੀ ਸੀਗੀ।
ਹੂੰ
ਤਾਂ ਪਰ ਆਪਾਂ ਚਾਹੁੰਦੇ ਹਾਂ ਵੀ ਆਪਣੇ ਪੇਰੈਂਟਸ ਆਪਣੇ ਕੋਲ ਜ਼ਿਆਦਾ ਲੰਬਾ ਟਾਈਮ ਰਹਿਣ, ਤਾਂ ਪਬਲਿਕ ਦੀ ਡਿਮਾਂਡ ਸੀਗੀ, ਤਾਂ ਗਵਰਨਮੈਂਟ ਨੇ ਉਹਨੂੰ ਚੇਂਜ ਕਰਕੇ ਸੁਪਰ ਵੀਜ਼ਾ ਸ਼ੁਰੂ ਕੀਤਾ, ਦੋ ਸਾਲ ਤੱਕ ਕਰਤੀ।
ਹੂੰ
ਪਰ ਹੁਣ ਰੀਸੈਂਟਲੀ ਪਿੱਛੇ ਜੇ ਉਹਨਾਂ ਨੇ ਚੇਂਜ ਕੀਤਾ ਤਾਂ ਪੰਜ ਸਾਲ ਤੱਕ ਦੀ ਸਟੇ ਕਰਤੀ। ਸੋ ਇੱਕ ਵਾਰ ਆਪਣੇ ਪੇਰੈਂਟਸ ਇੰਡੀਆ ਤੋਂ ਜਾਂ ਆਪਣੇ ਜਿਹੜੇ ਵੀ ਮੁਲਕ ਤੋਂ ਆਪਾਂ ਬਿਲੋਂਗ ਕਰਦੇ ਹਾਂ, ਜੇ ਉੱਥੋਂ ਆਉਂਦੇ ਨੇ ਤੇ ਜੇ ਉਹਨਾਂ ਕੋਲ ਸੁਪਰ ਵੀਜ਼ਾ ਹੈਗਾ ਵੈਲਿਡ, ਤਾਂ ਉਹ ਪੰਜ ਸਾਲ ਤੱਕ ਕੈਨੇਡਾ ਦੇ ਵਿੱਚ ਰਹਿ ਸਕਦੇ ਨੇ।
ਹੂੰ
ਬਸ ਸ਼ਰਤ ਇਹ ਆ ਕਿ ਉਹਨਾਂ ਕੋਲ ਇੰਸ਼ੋਰੈਂਸ ਹੋਣੀ ਜ਼ਰੂਰੀ ਆ, ਕਿ ਜਿੰਨਾ ਵੀ ਟਾਈਮ ਉਹ ਕੈਨੇਡਾ ਦੇ ਵਿੱਚ ਰਹਿਣ, ਇੰਸ਼ੋਰੈਂਸ ਜ਼ਰੂਰ ਰੱਖਣ ਆਪਣੀ।
ਜੀ, ਤੇ ਜਿੱਦਾਂ ਤੁਸੀਂ ਹੁਣੇ ਗੱਲ ਕੀਤੀ ਕਿ ਇੱਕ ਤੁਹਾਡੇ ਕਲਾਇੰਟ ਸੀਗੇ, ਤੇ ਕਿੰਨੇ ਕੁ ਲੋਕ ਕਲੇਮ ਕਰਦੇ ਆ, ਕਿੰਨੇ ਕੁ ਕੇਸਿਸ ਤੁਸੀਂ ਇਦਾਂ ਦੇ ਦੇਖਦੇ ਆ ਜਿਹੜੇ ਤੁਹਾਨੂੰ ਲੱਗਦਾ ਕਾਫੀ ਕਲੇਮ ਤੁਹਾਡੇ ਸਾਹਮਣੇ ਆਏ ਆ, ਔਰ ਪ੍ਰੋਸੀਜਰ ਕੀ ਉਹਦਾ?
ਆ ਕਲੇਮ ਆ ਜਿਹੜੇ ਕਾਫੀ ਜ਼ਿਆਦਾ ਕਲੇਮ ਵੈਸੇ ਆਉਂਦੇ ਹੈਗੇ ਆ, ਕਿਉਂਕਿ ਹੁਣ ਕਈ ਵਾਰੀ ਆਪਾਂ ਨੂੰ ਇਹ ਹੁੰਦਾ ਕਿ ਨਹੀਂ ਜੀ, ਇਹਨਾਂ ਦੀ ਤਾਂ ਸਿਹਤ ਠੀਕ ਹੈਗੀ ਆ।
ਹੂੰ
You ਨੈਵਰ ਨੋ, ਜਿਵੇਂ ਹੁਣ ਇੱਥੇ ਆਏ ਆ, ਇਨਵਾਇਰਮੈਂਟ ਚੇਂਜ ਹੁੰਦਾ, ਵੈਦਰ ਚੇਂਜ ਹੁੰਦਾ, ਕੋਈ ਸਿਕਨੈਸ ਹੋ ਜਾਂਦੀ ਆ, ਕਈ ਵਾਰੀ ਉਹ ਸਿਕਨੈਸ ਵੱਧ ਜਾਂਦੀ ਆ।
ਹੂੰ ਜੀ। ਹੂੰ ਹੂੰ ਹੂੰ
ਸਪੈਸ਼ਲੀ ਸਾਡੇ ਵਿੰਟਰ 'ਚ ਜਿਹੜੇ ਕਲੇਮ, ਪਿਛਲੇ ਸਾਲ ਸਾਡੇ ਕਾਫੀ ਕਲੇਮ ਆਏ ਜਿਹੜੇ ਕਿ ਸਨੋ ਦੇ ਵਿੱਚ ਸਲਿੱਪ ਕਰਕੇ ਡਿੱਗ ਗਏ ਸੀ, ਕਿਸੇ ਦੇ ਕੋਈ ਸੱਟ ਵੱਜ ਗਈ, ਇੰਜਰੀ ਹੋ ਗਈ।
ਹੂੰ
ਤੇ ਜੇ ਹੁਣ ਅੱਜ ਦੀ ਮੈਂ ਗੱਲ ਕਰਾਂ ਤਾਂ ਸਾਡੇ ਲਾਈਕ ਪਿਛਲੇ ਵੀਕ ਦੇ ਵਿੱਚ ਹੀ ਚਾਰ ਪੰਜ ਕਲੇਮ ਜਿਹੜੇ ਆਲਰੇਡੀ ਚੱਲ ਰਹੇ ਹੈਗੇ ਆ ਕਿ ਜਿਹੜੇ ਹਸਪੀਟਲ ਦੇ ਵਿੱਚ ਜਿਹੜੇ ਉਹਨਾਂ ਦੇ ਪੇਰੈਂਟਸ ਨੂੰ ਜਾਣਾ ਪਿਆ, ਹੈ ਨਾ।
ਹੂੰ
ਸੋ ਉਹਦੇ ਨਾਲ ਕੀ ਹੁੰਦਾ ਹੈਗਾ ਹੈ ਕਿ ਓਬਵੀਅਸਲੀ ਇੱਥੇ ਜਿਹੜਾ ਬੰਦਾ ਵਿਜ਼ਟਰ ਆ ਜਾਂ ਸੁਪਰ ਵੀਜ਼ੇ 'ਤੇ ਆ, ਉਹਨਾਂ ਦੇ ਜਿਹੜੇ ਜਿਵੇਂ ਆਪਣਾ ਜਿਹੜਾ ਹੈਲਥ ਕਾਰਡ ਜਿਹੜਾ ਆਪਣੀ ਕਵਰ ਕਰਦਾ ਹੈਗਾ, ਉਹਦੇ ਨਾਲ ਉਹ ਐਕਸਪੈਂਸਿਵ ਜ਼ਿਆਦਾ ਹੋ ਜਾਂਦਾ ਹੈਗਾ।
ਹੂੰ
ਜਿਹੜਾ ਵਿਜ਼ਟਰ ਬੰਦਾ ਹੈਗਾ, ਉਹਨੂੰ ਜਿਹੜੇ ਚਾਰਜਸ ਜ਼ਿਆਦਾ ਹੁੰਦੇ ਆ ਉਹਨਾਂ ਦੇ, ਹੈ ਨਾ।
ਹੂੰ
ਸੋ ਕਾਫੀ ਐਕਸਪੈਂਸਿਵ ਹੋ ਜਾਂਦੀ ਹੈ, ਇਹਦਾ ਕਰਕੇ ਕਲੇਮ ਕਾਫੀ ਜ਼ਿਆਦਾ ਹੁੰਦੇ ਆ ਸਾਡੇ। ਤਾਂ ਉਹਦਾ ਕਰਕੇ ਅਸੀਂ ਹਮੇਸ਼ਾ ਰਿਕਮੈਂਡ ਕਰਦੇ ਹੈਗੇ ਆ ਕਿ ਸੇਫਟੀ ਮਸਟ। ਵੈਸੇ ਵੀ ਤੁਸੀਂ ਸਟੇ ਤੁਹਾਡੀ ਪੀਸਫੁਲ ਹੋ ਜਾਂਦੀ ਹੈ ਜਦੋਂ ਤੁਹਾਡੇ ਕੋਲ ਇੰਸ਼ੋਰੈਂਸ ਹੁੰਦੀ ਹੈ।
ਜੀ, ਬਿਲਕੁਲ ਸਹੀ ਗੱਲ ਤੁਸੀਂ ਕਿਹਾ ਕਿ ਸੇਫਟੀ ਮਸਟ। ਜਿੱਦਾਂ ਹੁਣ ਬਾਲੀਵੁੱਡ ਸਟਾਰ ਸਾਡੀ ਹੀਨਾ ਖਾਨ, ਮੈਂ ਉਹਦੀ ਇੱਕ ਦਿਨ ਇੰਟਰਵਿਊ ਸੁਣ ਰਹੀ ਸੀ ਤੇ ਉਹ ਕਹਿੰਦੀ ਕਿ ਇੱਕ ਸਾਲ ਕੱਪੜੇ ਘੱਟ ਪਾ ਲਓ, ਇੱਕ ਸਾਲ ਬਾਹਰੋਂ ਖਾਣਾ ਬੰਦ ਕਰ ਦਿਓ, ਇੱਕ ਸਾਲ ਥੋੜ੍ਹੀ ਜਿਹੀ ਗਰੀਬੀ ਵਾਲੀ ਜ਼ਿੰਦਗੀ ਕੱਟ ਕੇ ਨਾ ਤੇ ਆਪਣੀ ਇੰਸ਼ੋਰੈਂਸ ਕਰਾ ਲਓ, ਕਿਉਂਕਿ ਉਹਨੇ ਇੱਕ ਇੰਸ਼ੋਰੈਂਸ ਕਰਾਈ ਸੀ, ਉਹ ਘੱਟ ਅਮਾਊਂਟ ਦੀ ਸੀ, ਉਹਦੇ ਤੇ ਬਿਪਤਾ ਵੱਡੀ ਪੈ ਗਈ, ਉਹ ਕਹਿੰਦੀ ਕਵਰ ਨਹੀਂ ਹੋਈ।
ਹੂੰ ਹਾਂਜੀ, ਯਾ ਹਾਂ, ਬਿਲਕੁਲ, ਹੂੰ ਹੂੰ ਜੀ, ਹੂੰ ਵੱਡੀ ਪੈ ਗਈ
ਔਰ ਜਿੱਥੇ ਗੱਲ ਕਰਦੀ ਉੱਥੇ ਉਹ ਕਹਿੰਦੀ ਕਿ ਆਪਣੀ ਸੇਫਟੀ ਜਿਹੜੀ ਪਹਿਲਾਂ ਕਰ ਲਓ। ਇਹ ਗੱਲ ਤੁਸੀਂ ਬਿਲਕੁਲ ਸਹੀ ਕਹੀ ਹੈ।
ਜੀ।
ਹਰਪਿੰਦਰ ਜੀ, ਇੱਕ ਸ਼ਬਦ ਡਿਡਕਟੇਬਲ, ਉਹ ਕੀ ਹੈ?
ਹਾਂਜੀ ਹਾਂਜੀ, ਡਿਡਕਟੇਬਲ ਇੱਦਾਂ ਹੁੰਦਾ ਕਿ ਜਿਵੇਂ ਆਪਾਂ ਕੋਈ ਵੀ ਇੰਸ਼ੋਰੈਂਸ ਲੈਂਦੇ ਹਾਂ ਤਾਂ ਇੰਸ਼ੋਰੈਂਸ ਦੀ ਕੋਸਟ ਹੁੰਦੀ ਹੈ ਵੀ ਉਹਨਾਂ ਦੇ ਕਿੰਨੇ ਕਲੇਮ ਆਉਂਦੇ ਨੇ, ਕਿਉਂਕਿ ਕੰਪਨੀ ਨੇ ਜੋ ਆਪਣੇ ਜਿਹੜੇ ਰੇਸ਼ੋ 'ਚ ਉਹਨਾਂ ਦੇ ਕਲੇਮ ਆਉਂਦੇ ਨੇ, ਐਡਮਿਨਿਸਟ੍ਰੇਸ਼ਨ ਉਹ ਆਪਣਾ ਉਸ ਅਕੋਰਡਿੰਗ ਪ੍ਰੀਮੀਅਮ ਹੋਏਗਾ।
ਹੂੰ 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 ਹੂੰ
ਤਾਂ ਇੰਸ਼ੋਰੈਂਸ ਕੰਪਨੀ ਦੇ ਇੱਕ ਆਪਸ਼ਨ ਆਫਰ ਕਰਦੀ, ਉਹ ਕਹਿੰਦੀ ਆ ਵੀ ਜੇ ਛੋਟਾ ਕੋਈ ਕਲੇਮ ਆ, ਵੀ ਜੇ ਕਹਿ ਲਓ ਵੀ ਸੌ ਦੋ ਸੌ ਦਾ ਕੋਈ ਛੋਟੀ ਚੀਜ਼ ਆ, ਵੀ ਉਹਦਾ ਜੇ ਤੁਸੀਂ ਸਾਨੂੰ ਕਲੇਮ ਨਾ ਕਰੋ ਤਾਂ ਅਸੀਂ ਤੁਹਾਨੂੰ ਪ੍ਰੀਮੀਅਮ ਦੇ ਉੱਪਰ ਡਿਸਕਾਊਂਟ ਦੇਵਾਂਗੇ।
ਹੂੰ
ਸੋ ਇੱਕ ਤਰੀਕੇ ਨਾਲ ਐਗਜ਼ਾਮਪਲ ਤੌਰ 'ਤੇ ਜਿਵੇਂ ਆਪਾਂ ਪੰਜ ਸੌ ਡਾਲਰ ਦਾ ਡਿਡਕਟੇਬਲ ਰੱਖ ਲਿਆ। ਹੁਣ ਪੰਜ ਸੌ ਡਾਲਰ ਡਿਡਕਟੇਬਲ ਦਾ ਮਤਲਬ ਇਹ ਹੈਗਾ ਕਿ ਜੇ ਕੋਈ ਵੀ ਪਰਸਨ ਆਪਣੀ ਇੰਸ਼ੋਰੈਂਸ ਕਰਵਾਈ ਹੋਈ ਆ, ਪਹਿਲੇ ਪੰਜ ਸੌ ਡਾਲਰ ਤੱਕ ਕੋਈ ਲੋੜ ਪਈ ਉਹ ਕਵਰ ਨਹੀਂ ਹੋਏਗੀ।
ਹੂੰ
ਹਾਂ, ਪੰਜ ਸੌ ਡਾਲਰ ਤੋਂ ਉੱਪਰ ਜੇ ਉਹਨਾਂ ਦੀ ਲੱਖ ਦੀ ਆ ਜਾਂ ਪੰਜ ਲੱਖ ਦੀ ਇੰਸ਼ੋਰੈਂਸ ਆ, ਉੱਥੇ ਤੱਕ ਸਾਰਾ ਕਵਰ ਹੋਏਗਾ।
ਜੀ।
ਪਰ ਉਹਦੇ ਨਾਲ ਪੰਜ ਸੌ ਰੱਖਣ ਨਾਲ ਇਹ ਹੋ ਜਾਂਦਾ ਵੀ ਕੰਪਨੀ ਨੂੰ ਇਹ ਹੁੰਦਾ ਵੀ ਛੋਟੇ ਕਲੇਮ 'ਚ ਸਾਨੂੰ ਇਹਨੂੰ ਅਸੀਂ ਸਾਡੀ ਐਡਮਿਨਿਸਟ੍ਰੇਸ਼ਨ ਨਹੀਂ ਹੋਏਗੀ, ਕਿਉਂਕਿ ਜੇ ਆਪਾਂ ਇੰਸ਼ੋਰੈਂਸ ਕੰਪਨੀ ਦੇ ਐਂਗਲ 'ਤੇ ਸੋਚੀਏ, ਜੇ ਉਹਨਾਂ ਨੇ ਪੰਜ ਸੌ ਦੋ ਸੌ ਦਾ ਵੀ ਕਲੇਮ ਦੇਣਾ, ਉਹਨਾਂ ਨੂੰ ਪ੍ਰੋਸੀਜਰ ਦੇ ਥਰੂ ਲੰਘਣਾ ਪੈਣਾ, ਆਪਣੇ EMPLOYEES ਵੀ ਵੱਧ ਚਾਹੀਦੇ ਆ ਉਹਨਾਂ ਨੂੰ, ਫਿਰ ਉਹਨਾਂ ਨੂੰ ਪੂਰਾ ਪ੍ਰੋਸੀਜਰ ਇਨਕੁਆਇਰੀ ਵੀ ਕਰਨੀ ਪੈਣੀ ਆ, ਕਾਫੀ ਕੁਛ।
ਹੂੰ
ਤਾਂ ਉਹਨਾਂ ਨੂੰ ਜਿਹੜਾ ਦੋ ਸੌ ਦਾ ਕਲੇਮ ਆ, ਉਹਨਾਂ ਨੂੰ ਪੰਜ ਸੌ ਸੱਤ ਸੌ ਵਰਗਾ ਪੈ ਜਾਂਦਾ।
ਜੀ।
ਤਾਂ ਉਹ ਚਾਹੁੰਦੇ ਆ ਵੀ ਜੇ ਛੋਟੀ ਚੀਜ਼ ਆ ਵੀ ਸਾਡੇ ਤੇ ਕਲਾਇੰਟ ਨਾ ਕਲੇਮ ਕਰੇ ਤਾਂ ਇਹਦੇ ਨਾਲ ਸਾਡੀ ਸੇਵਿੰਗ ਹੁੰਦੀ ਆ, ਤਾਂ ਉਹੀ ਸੇਵਿੰਗ ਅਸੀਂ ਔਨ ਟੂ ਕਸਟਮਰ ਪਾਸ ਕਰ ਸਕਦੇ ਆ।
ਹੂੰ ਹੂੰ ਹੂੰ
ਸੋ ਅਸੀਂ ਇਹ ਰਿਕਮੈਂਡ ਕਰਦੇ ਹਾਂ, ਡਿਪੈਂਡਿੰਗ ਔਨ ਹਰੇਕ ਦੀ ਆਪਣੀ ਸਿਚੁਏਸ਼ਨ ਹੁੰਦੀ ਆ, ਉਹਨਾਂ ਦੇ ਪੇਰੈਂਟਸ ਦੀ ਹੈਲਥ ਕਿਵੇਂ ਆ, ਮਤਲਬ ਕਿੰਨੇ ਚਿਰ ਲਈ ਆ ਰਹੇ ਨੇ।
ਬਿਲਕੁਲ ਜੀ। ਹੂੰ ਹੂੰ ਹੂੰ
ਤਾਂ ਡਿਡਕਟੇਬਲ ਅਸੀਂ ਜਦੋਂ ਵੀ ਕੋਟ ਦਿੰਦੇ, ਅਸੀਂ ਜ਼ਰੂਰ ਡਿਸਕਸ ਕਰਦੇ ਹਾਂ ਵੀ ਆਹ ਆਪਸ਼ਨਸ ਹੈਗੀਆਂ ਨੇ, ਫਿਰ ਕਲਾਇੰਟ ਦੀ ਪਸੰਦ ਆ ਵੀ ਉਹਨਾਂ ਦੇ ਪ੍ਰੀਮੀਅਮ ਕਿੰਨਾ ਡਿਸਕਾਊਂਟ ਆ ਰਿਹਾ ਜਾਂ ਉਹਨਾਂ ਦੀ ਪਰਸਨਲ ਚੁਆਇਸ ਕੀ ਹੈਗੀ ਆ।
ਜੀ ਹਰਪਿੰਦਰ ਜੀ, ਕਈ ਵਾਰੀ ਨਾ ਲੈਕ ਆਫ ਨੌਲੇਜ ਬੜੀ ਮਹਿੰਗੀ ਪੈਂਦੀ ਹੈ।
ਹਾਂਜੀ,
ਅਸੀਂ ਮੋਟਾ-ਮੋਟਾ ਦੇਖ ਲੈਂਦੇ ਸੁਪਰ ਵੀਜ਼ਾ ਕੀ ਹੈ, ਇਹ ਸਾਡੇ ਪੇਰੈਂਟਸ ਨਾਲ ਰਿਲੇਟ ਰਿਲੇਟਡ ਹੈ, ਸਾਡੇ ਗ੍ਰੈਂਡ ਪੇਰੈਂਟਸ ਨਾਲ। ਕਈ ਵਾਰੀ ਸਾਨੂੰ ਅੰਦਰਲੀਆਂ ਗੱਲਾਂ ਨਹੀਂ ਪਤਾ ਹੁੰਦੀਆਂ। ਤੁਸੀਂ ਇਸ ਫੀਲਡ ਦੇ ਮਾਸਟਰ ਹੋ। Super Visa insurance ਜੇਕਰ ਲੈਣੀ ਹੋਵੇ ਤੇ ਕਿਹੜੀਆਂ-ਕਿਹੜੀਆਂ ਐਸੀਆਂ ਗੱਲਾਂ ਨੇ ਜਿਨ੍ਹਾਂ ਨੂੰ ਧਿਆਨ 'ਚ ਰੱਖਣਾ ਬਹੁਤ ਜ਼ਰੂਰੀ ਹੈ?
ਬਿਲਕੁਲ। ਮੈਂ ਇੱਥੇ ਕਹੂੰਗਾ ਕੋਈ ਵੀ ਇੰਸ਼ੋਰੈਂਸ ਆ, ਚਾਹੇ ਆਪਾਂ ਲਾਈਫ ਇੰਸ਼ੋਰੈਂਸ, ਕ੍ਰਿਟੀਕਲ ਇਲਨੈਸ, ਜਿਵੇਂ ਤੁਸੀਂ ਹਿਨਾ ਖਾਨ ਦੀ ਗੱਲ ਕੀਤੀ, ਉਹ ਉੱਦਾਂ ਦੇ ਕਲੇਮ ਜਦੋਂ ਕੋਈ ਪਰਸਨ ਕਿਸੇ ਬਿਮਾਰੀ ਨਾਲ ਜੂਝਦਾ, ਕਿਸੇ ਵੱਡੀ ਬਿਮਾਰੀ ਨਾਲ, ਤਾਂ ਉੱਥੇ ਕ੍ਰਿਟੀਕਲ ਇਲਨੈਸ ਇੰਸ਼ੋਰੈਂਸ ਆਉਂਦੀ ਹੈ, ਹੈ ਨਾ।
ਜੀ। ਹੂੰ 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 ਹੂੰ
ਫਿਰ ਇੱਕ ਡਿਸੇਬਿਲਿਟੀ ਇੰਸ਼ੋਰੈਂਸ ਆ, ਟਰੈਵਲ ਇੰਸ਼ੋਰੈਂਸ ਹੋ ਗਈ, ਸੁਪਰ ਵੀਜ਼ਾ ਹੋ ਗਈ, ਇਹ ਸਾਰੀਆਂ, ਹੈ ਨਾ, ਸਾਰੀਆਂ ਇੰਸ਼ੋਰੈਂਸਸ ਬਹੁਤ ਧਿਆਨ ਨਾਲ ਲੈਣ ਵਾਲੀ ਚੀਜ਼ ਆ।
ਹੂੰ
ਵੀ ਆਪਾਂ ਕਈ ਵਾਰੀ ਵੈਸੇ ਕਹਿੰਦਾ ਚਲੋ ਇੰਸ਼ੋਰੈਂਸ ਹੀ ਆ, ਜਿੱਥੋਂ ਮਰਜ਼ੀ ਲੈ ਲਓ, ਜਿਹੜੀ ਮਰਜ਼ੀ ਲੈ ਲਓ।
ਹੂੰ
ਨਹੀਂ, ਬਹੁਤ ਫਰਕ ਹੁੰਦਾ ਕੁਆਲਿਟੀ ਦੇ ਵਿੱਚ, ਕਿਉਂਕਿ ਜਦੋਂ ਆਪਾਂ ਨੂੰ ਲੋੜ ਪੈਂਦੀ ਆ ਉਦੋਂ ਆਪਾਂ ਟਰਮਸ ਐਂਡ ਕੰਡੀਸ਼ਨਸ ਦੇਖਣੀਆਂ ਪੈਂਦੀਆਂ।
ਹੂੰ ਜੀ।
ਬਹੁਤ ਬੇਸਿਕ ਐਗਜ਼ਾਮਪਲ ਦੇਊਂਗਾ ਵੀ ਕਈ ਵਾਰੀ ਸਾਨੂੰ ਆਪਾਂ ਆਪਣੇ ਰਿਲੇਟਿਵ ਵਿਜ਼ਟਰ ਬੁਲਾ ਲੈਂਦੇ ਹਾਂ, ਅਤੇ ਉਹਦੇ ਵਿੱਚ ਜੀ ਬਹੁਤ ਲੋਕ ਸਾਨੂੰ ਕਹਿਣਗੇ ਸਾਨੂੰ ਤਾਂ ਜੀ ਇੰਡੀਆ ਤੋਂ ਸਸਤੀ ਇੰਸ਼ੋਰੈਂਸ ਮਿਲ ਗਈ।
ਹੂੰ ਹੂੰ
ਬਿਲਕੁਲ ਮਿਲ ਗਈ ਜੀ ਸਸਤੀ ਆ, ਹਾਂ, ਕਿਉਂਕਿ ਇੰਡੀਆ ਤੋਂ ਮਿਲੇਗੀ।
ਜੀ।
ਪਰ ਤੁਸੀਂ ਕਦੇ ਉਹਨਾਂ ਦੀਆਂ ਟਰਮਸ ਕੰਡੀਸ਼ਨਸ ਪੜ੍ਹ ਕੇ ਦੇਖਿਓ ਤਾਂ ਫਿਰ ਪਤਾ ਲੱਗਦਾ ਵੀ ਮੈਂ ਇੱਕ ਕੰਪਨੀ ਦੀ ਪੜ੍ਹੀ ਸੀ, ਇੰਡੀਆ ਦੀ ਕੰਪਨੀ ਦੀ, ਉਹ ਉਹਨਾਂ ਦੀ ਕੰਡੀਸ਼ਨ ਦੇ ਵਿੱਚ ਲਿਖਿਆ ਹੋਇਆ ਸੀ ਵੀ ਸੱਠ ਸਾਲ ਤੋਂ ਉੱਪਰ ਤੁਹਾਡੇ ਪੇਰੈਂਟਸ ਨੇ, ਉਹਨਾਂ ਨੂੰ ਕੋਈ ਵੀ ਪੁਰਾਣੀ ਪ੍ਰੋਬਲਮ ਆ, ਉਹਦੇ ਰਿਲੇਟਡ ਕੋਈ ਕਲੇਮ ਨਹੀਂ ਕਵਰ ਕਰਾਂਗੇ।
ਹੂੰ
ਹੁਣ ਆਪਾਂ ਇੱਕ ਜਨਰਲ ਸਰਵੇ ਦੀ ਗੱਲ ਕਰੀਏ, ਮੋਸਟਲੀ ਵਿਜ਼ਟਰ ਜੇ ਕੋਈ ਆਪਣੇ ਪੇਰੈਂਟਸ ਨੂੰ ਬੁਲਾਉਂਦਾ ਜਾਂ ਰਿਲੇਟਿਵ, ਕਾਮਨ ਹੀ ਆ, ਮਤਲਬ ਬੀ ਪੀ, ਸ਼ੂਗਰ ਅੱਜ ਕੱਲ੍ਹ ਬੜੀ ਕਾਮਨ ਜਿਹੀਆਂ ਚੀਜ਼ਾਂ ਹੋਈਆਂ ਹੋਈਆਂ।
ਜੀ ਜੀ।
ਹੁਣ ਜੇ ਉਹਨਾਂ ਨੇ ਇੰਡੀਆ ਤੋਂ ਪਾਲਿਸੀ ਲੈ ਲਈ, ਸਸਤੀ ਮਿਲ ਗਈ, ਉਹਦੇ ਵਿੱਚ ਉਹਨਾਂ ਨੇ ਲਿਖਿਆ ਹੋਇਆ ਵੀ ਇਸ ਤਾਂ ਕਵਰ ਹੀ ਨਹੀਂ ਕਰਨੀ। ਕੱਲ੍ਹ ਨੂੰ ਇੱਥੇ ਉਹਨਾਂ ਨੂੰ ਬਲੱਡ ਪ੍ਰੈਸ਼ਰ ਹੈ, ਇੱਥੇ ਆ ਕੇ ਕੋਈ ਵੱਡੀ ਪ੍ਰੋਬਲਮ ਪੈ ਜੇ। ਜੋ ਸਾਡਾ ਐਕਸਪੀਰੀਅੰਸ ਆ, ਮੇਰੇ ਕੁਛ ਕਲਾਇੰਟਸ ਨੇ ਜਿਨ੍ਹਾਂ ਦਾ ਕਲੇਮ ਆਇਆ, ਉਹਨਾਂ ਨੂੰ ਬੀ ਪੀ ਵਧਿਆ, ਸਟ੍ਰੋਕ ਹੋਇਆ, ਸੱਤਰ ਤੋਂ ਅੱਸੀ ਹਜ਼ਾਰ ਡਾਲਰ ਕੈਨੇਡੀਅਨ ਬਣਿਆ ਸੀ।
ਹੂੰ ਅੱਛਾ ਜੀ।
ਹੁਣ ਜੇ ਇੰਡੀਆ ਦੀ ਪਾਲਿਸੀ ਹੋਵੇ, ਉਹਨਾਂ ਤਾਂ ਕਹਿਣਾ ਸਾਡੀ ਟਰਮਸ ਕੰਡੀਸ਼ਨ 'ਚ ਤੁਸੀਂ ਫਿੱਟ ਹੀ ਨਹੀਂ ਬੈਠਦੇ।
ਹੂੰ ਹੂੰ
ਹੁਣ ਸੱਤਰ ਅੱਸੀ ਹਜ਼ਾਰ ਦਾ ਬੋਝ ਜਿਨ੍ਹਾਂ ਨੇ ਸੱਦਿਆ ਉਹਨਾਂ 'ਤੇ ਪੈ ਗਿਆ।
ਹੂੰ
ਹੁਣ ਤੁਸੀਂ ਸੋਚੋ ਵੀ ਦੋ ਸੌ ਡਾਲਰ ਬਚਾ ਲਿਆ ਹੋਣਾ, ਵੱਧ ਹੱਦ ਤੋਂ ਹੱਦ ਤਿੰਨ ਸੌ ਬਚਾ ਲਿਆ ਹੋਣਾ, ਇਹ ਤੋਂ ਬਾਅਦ ਤਾਂ ਫ੍ਰੀ ਤਾਂ ਉਹਨਾਂ ਨੇ ਵੀ ਨਹੀਂ ਕੀਤੀ।
ਜੀ। ਹੂੰ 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 ਹੂੰ
ਅਤੇ ਉਸ ਮਾਮਲੇ ਤੋਂ ਆਪਾਂ ਜਦੋਂ ਦੇਖਦੇ ਹਾਂ ਤਾਂ ਬਹੁਤ ਫਰਕ ਆ। ਬਾਕੀ ਇੱਕ ਮੈਂ ਹੁਣੇ ਹੀ ਮਤਲਬ ਇੰਡੀਆ ਤੋਂ ਆਇਆ, ਤਾਂ ਹੁਣ ਆਪਾਂ ਜਿਵੇਂ ਜਾ ਕੇ ਕਹ ਲਓ ਵੀ ਡਰਾਈ ਮਤਲਬ ਸਾਡਾ ਦੇਸ਼ ਆ, ਇਹ ਨਹੀਂ ਬਹੁਤ ਵਧੀਆ ਗੱਲਾਂ ਨੇ, ਪਰ ਹੁਣ ਜਿਹੜੀਆਂ ਗੱਲਾਂ ਮਤਲਬ ਹੈਗੀਆਂ ਨੇ, ਹੁਣ ਆਪਾਂ ਡਰਾਈਵਿੰਗ ਆ, ਹੁਣ ਆਪਾਂ ਕੈਨੇਡਾ 'ਚ ਵਿੱਚ ਡਰਾਈਵ ਕਰਨਾ ਤੇ ਇੰਡੀਆ ਦੇ ਵਿੱਚ ਡਰਾਈਵ ਕਰਨ 'ਚ ਜ਼ਮੀਨ ਅਸਮਾਨ ਦਾ ਫਰਕ ਆ।
ਹੂੰ ਹੂੰ ਜੀ ਹੂੰ
ਹਾਂ, ਗੱਡੀ ਉਹੀ ਹੈ, ਚਾਰ ਟਾਇਰ ਉਹਦੇ ਵੀ ਹੈ ਤੇ ਚਾਰ ਟਾਇਰ ਇਹਨਾਂ ਦੇ ਵੀ ਹੈ, ਸੜਕਾਂ ਵੀ ਹੈਗੀਆਂ ਨੇ।
ਹੂੰ ਜੀ
ਅੱਜ ਕੱਲ੍ਹ ਤਾਂ ਇੰਡੀਆ ਦੀ ਸੜਕਾਂ ਬਹੁਤ ਵਧੀਆ ਬਣੀਆਂ ਹੋਈਆਂ ਨੇ, ਹਾਈਵੇਜ਼ ਬਣ ਗਏ ਨੇ।
ਬਿਲਕੁਲ। ਉਹ ਸੁਖਬੀਰ ਬਾਦਲ ਕਹਿੰਦੇ ਭਾਵੇਂ ਬੰਬ ਸੁੱਟ ਦੋ, ਟੁੱਟਦੀ ਨਹੀਂ।
ਹਾਂਜੀ, ਸੜਕਾਂ ਬਹੁਤ ਵਧੀਆ ਨੇ, ਹਨਾ।
ਹਾਂ।
ਪਰ ਮੈਂ ਇੱਕ ਚੀਜ਼ ਜਾ ਕੇ ਦੇਖਦਾ ਵੀ ਆਪਾਂ ਇੱਥੇ ਜਿਹੜੀ ਚੀਜ਼ ਨੂੰ ਡਰਦੇ ਹਾਂ, ਮਤਲਬ ਮੈਨੂੰ ਕੈਨੇਡਾ 'ਚ ਐਤਕੀ ਅਠਾਰਾਂ ਸਾਲ ਹੋ ਜਾਣੇ ਆ, ਅਠਾਰਵਾਂ ਹੋ ਗਏ, ਉੱਨੀਵਾਂ ਚੱਲ ਰਿਹਾ, ਹਨਾ।
ਹੂੰ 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 ਹੂੰ
ਮੈਂ ਹਾਈਵੇ ਤੇ ਕਦੇ ਸਾਹਮਣੇ ਆਉਂਦਾ ਬੰਦਾ ਨਹੀਂ ਦੇਖਿਆ ਵੀ ਇਹ ਸੌ ਦੀ ਸਪੀਡ ਆ, ਕੋਈ ਸਾਹਮਣੇ ਮੇਰੇ ਗੱਡੀ ਲਈ ਜਾਵੇ।
ਹੂੰ ਯਾ ਅੱਛਾ ਜੀ।
ਇੰਡੀਆ 'ਚ ਲੈ ਆਉਂਦੇ ਨੇ। ਸੋ ਮਤਲਬ ਉਹ ਥੋੜਾ ਫਰਕ ਆ, ਹਨਾ, ਕਲਚਰ ਵਾ।
ਇੰਡੀਆ ਦੇ ਵਿੱਚ ਨਾ ਸਟਾਪ, ਮੈਨੂੰ ਹੁਣ ਪਤਾ ਲੱਗਿਆ ਵੀ ਸਟਾਪ ਸਾਈਨ ਹੁੰਦਾ ਸੀ, ਸਾਨੂੰ ਕਦੇ ਦਿਖਿਆ ਨਹੀਂ। ਔਰ ਉੱਥੇ ਐਂ ਕਰਕੇ ਸਟਾਪ ਸਾਈਨ ਵਿਚਾਰਾ ਡਿੱਗਣ ਨੂੰ ਫਿਰਨ ਡਿਆ ਹੁੰਦਾ। ਤੁਸੀਂ ਕਿਤੇ ਸਟਾਪ ਸਾਈਨ ਤੇ ਬ੍ਰੇਕ ਲਾ ਕੇ ਦੇਖ ਲਿਓ ਉੱਥੇ, ਤੁਹਾਨੂੰ ਪਿਛਲਿਆਂ ਨੇ ਤੁਹਾਨੂੰ ਹਾਰਨ ਮਾਰ ਮਾਰ ਤੁਹਾਡੀ ਜਾਨ ਖਾ ਲੈਣੀ ਵੀ ਤੂੰ ਇੱਥੇ ਕਾਹਤੋਂ ਰੁਕਿਆ।
ਹਾਂਜੀ
ਬਿਲਕੁਲ ਤੁਹਾਡੀ ਸਹੀ ਗੱਲ ਹੈ ਵੀ ਅਸੀਂ ਬੜੇ ਅਵੇਸਲੇ ਹੋ ਜਾਂਦੇ ਹਾਂ।
ਹਾਂਜੀ।
ਲਵ ਲਵਪ੍ਰੀਤ ਭੈਣ ਜੀ, ਅਸੀਂ ਅਵੇਸਲੇ ਹੋ ਜਾਂਦੇ ਹਾਂ, ਸਾਨੂੰ ਬਰਗਰ ਖਾਣਾ ਕਈ ਵਾਰੀ ਲੱਗਦਾ ਵੀ ਖਾ ਲਈਏ, ਬਾਹਰ ਡਿਨਰ ਕਰ ਆਈਏ, ਪਰ ਜਦੋਂ ਸਾਨੂੰ ਕੋਈ ਕਹਿੰਦਾ ਨਾ ਵੀ ਇੰਸ਼ੋਰੈਂਸ ਲਈ ਮਹੀਨੇ ਦੇ ਇੰਨੇ ਪੈਸੇ ਕੱਢੋ, ਤੇ ਸਾਨੂੰ ਲੱਗਦਾ ਵੀ ਇਹ ਤਾਂ ਖਰੇ ਫਾਲਤੂ ਖਰਚਾ ਸਾਡੇ ਤੇ ਪੈ ਜਾ ਲੱਗਾ, ਰਾਈਟ?
ਹਾਂ ਲਈ। ਹੂੰ ਬਿਲਕੁਲ। ਹਾਂਜੀ।
ਤੇ ਜੇ ਅਸੀਂ ਆਪਣੇ ਜਿਹੜੇ ਸਾਰੇ ਲਿਸਨਰ ਸੁਣ ਰਹੇ ਨੇ ਜਾਂ ਦਰਸ਼ਕ ਦੇਖ ਰਹੇ ਨੇ, ਜੇ ਅਸੀਂ ਉਹਨਾਂ ਨੂੰ ਦੱਸਣਾ ਹੋਵੇ ਕਿ ਖਰਚਾ ਕਿੰਨਾ ਕੁ ਪੈਂਦਾ, ਇੱਕੋ ਵਾਰੀ ਪ੍ਰੀਮੀਅਮ ਸਾਰਾ ਦੇਣਾ ਪੈਂਦਾ ਜਾਂ ਮੰਥਲੀ ਬੋਝ ਸਾਡੇ ਤੇ ਪੈਂਦਾ?
ਖਰਚੇ ਦੀ ਜਿਹੜੀ ਗੱਲ ਕਰੀਏ, ਇਹ ਸਿਰਫ ਆਪਾਂ ਲਾਈਕ ਸੁਪਰ ਵੀਜ਼ੇ ਜਾਂ ਵਿਜ਼ਟਰ ਵੀਜ਼ੇ ਦੀ ਗੱਲ ਨਹੀਂ ਹੈਗੀ।
ਹੂੰ
ਉਹ ਤਾਂ ਲਾਈਕ ਬਹੁਤ ਲੋਕੀ ਕਿਉਂਕਿ ਇਹ ਰਿਕੁਆਇਰਮੈਂਟ ਆ ਹਨਾ, ਤਾਂ ਵੀ ਲੈਂਦੇ ਆ ਇੰਸ਼ੋਰੈਂਸ।
ਹੂੰ
ਸਾਨੂੰ ਪਤਾ ਹੈ ਕਿ ਹਾਂਜੀ ਜੀ ਚਲੋ ਰਿਕੁਆਇਰਮੈਂਟ ਆ, ਸਾਨੂੰ ਤਾਂ ਕੁਛ ਹੋਣਾ ਹੀ ਨਹੀਂ ਹੈਗਾ, ਚਲੋ ਰੱਬ ਨਾ ਕਰੇ ਕਿਸੇ ਨੂੰ ਵੀ ਕੁਛ ਹੋਵੇ ਹਨਾ।
ਹੂੰ ਹੂੰ
ਪਰ ਦੂਜੀ ਚੀਜ਼ ਇਹ ਵੀ ਹੈਗੀ ਕਿ ਆਪਾਂ, ਮੈਂ ਮੋਸਟਲੀ ਦੇਖਦੀ ਹਾਂ ਟਿਮ ਹੋਰਟਨ ਦੇ ਬਾਹਰ ਦੇਖ ਲਓ ਲਾਈਨਾਂ ਲੱਗੀਆਂ ਹੁੰਦੀਆਂ।
ਬਿਲਕੁਲ।
ਇੱਕ ਕੱਪ ਕੌਫੀ ਦਾ ਜਿਹੜਾ ਤੁਸੀਂ ਲੈਂਦੇ ਹੋ ਰੋਜ਼ ਹਨਾ, ਚਾਰ ਪੰਜ ਡਾਲਰ ਦਾ ਤਾਂ ਆਉਂਦਾ ਹੀ ਆ, ਕਈ ਲੋਕੀ ਦੋ ਕੱਪ ਵੀ ਲੈਂਦੇ ਆ ਹਨਾ।
ਹੂੰ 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 ਜੀ।
ਸੋ ਉਹਦੇ ਅਕੋਰਡਿੰਗਲੀ ਜੇ ਤੁਸੀਂ ਈਵਨ ਲਾਈਫ ਇੰਸ਼ੋਰੈਂਸ ਲਈ ਵੀ, ਮੈਂ ਇਹ ਚੀਜ਼ ਜ਼ਰੂਰ ਕਹੂੰਗੀ ਕਿ ਜੇਕਰ ਤੁਸੀਂ ਆਪਣੀ ਲਾਈਫ ਇੰਸ਼ੋਰੈਂਸ ਵੀ ਲੈਂਦੇ ਹੋ, ਜੇ ਤੁਸੀਂ ਇੱਕ ਕੱਪ ਕੌਫੀ ਦਾ ਵੀ ਉਹ ਜਿੰਨਾ ਤੁਸੀਂ ਉੱਥੇ ਕਰਦੇ ਹੋ, ਜੇ ਉਹ ਤੀਹ ਦਿਨਾਂ ਦੇ ਹਿਸਾਬ ਨਾਲ ਤੁਸੀਂ ਦੇਖ ਲਓ, ਉਨੇ ਕੁ 'ਚ ਵੀ ਤੁਹਾਡੀ ਆਬਵੀਅਸਲੀ ਤੁਹਾਡੀ ਹੈਲਥ ਤੇ ਏਜ ਦੇ ਅਕੋਰਡਿੰਗਲੀ ਇੱਕ ਬੇਸਿਕ ਪਲਾਨ ਤੁਸੀਂ ਜ਼ਰੂਰ ਉਹਦਾ ਤੁਸੀਂ ਲੈ ਸਕਦੇ ਹੈਗੇ ਹੋ ਕਿ ਜਿਹੜਾ ਕਿ ਤੁਹਾਡੀ ਫੈਮਿਲੀ ਨੂੰ ਬਹੁਤ ਸਪੋਰਟ ਕਰ ਸਕਦਾ।
ਹੂੰ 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 ਹੂੰ
ਆਈ ਨੋ ਕਿ ਜੇ ਕੋਈ ਚਲਿਆ ਜਾਂਦਾ ਦੁਨੀਆ ਤੋਂ, ਉਹਦੀ ਤਾਂ ਕਮੀ ਕੋਈ ਪੂਰੀ ਨਹੀਂ ਕਰ ਸਕਦਾ, ਪਰ ਪਿੱਛੇ ਲਾਈਫ ਤਾਂ ਉਵੇਂ ਚੱਲਦੀ ਹੈ ਨਾ, ਤੁਹਾਡੇ ਬੱਚੇ ਵੀ ਆ, ਤੁਹਾਡੇ ਸਾਰਾ ਕੁਛ ਆ ਹਨਾ।
ਹੂੰ ਜੀ।
ਸੋ ਇਸੇ ਤਰ੍ਹਾਂ ਜਿਹੜੀ ਹੈਗੀ ਆ visitor visa, super visa insurance ਹੈਗੀ ਆ, ਇਹਦੇ ਵਿੱਚ ਦੋ ਤਰ੍ਹਾਂ ਦੇ ਪਲਾਨ ਹੁੰਦੇ ਹੈਗੇ ਆ। ਇੱਕ ਤਾਂ ਹੈਗਾ ਲਮਸਮ ਕਿ ਤੁਸੀਂ ਇਕੱਠਾ ਪੇ ਕਰ ਦੇਣਾ ਹੈਗਾ, ਦੂਸਰਾ ਮੰਥਲੀ ਪਲਾਨ ਵੀ ਹੈਗਾ। ਕਈ ਵਾਰੀ ਪੇਰੈਂਟਸ ਦੀ ਏਜ ਜ਼ਿਆਦਾ ਹੁੰਦੀ ਹੈਗੀ ਆ ਜਾਂ ਉਹਨਾਂ ਨੂੰ ਸਿਕਨੈਸ ਜ਼ਿਆਦਾ ਹੁੰਦੀ ਹੈ, ਤਾਂ ਉਹਦੇ ਅਕੋਰਡਿੰਗਲੀ ਸਾਨੂੰ ਪਾਲਿਸੀ ਕਰਨੀ ਪੈਂਦੀ।
ਹੂੰ
ਉਹ ਫਿਰ ਜਿਵੇਂ ਏਜ ਦੇ ਅਕੋਰਡਿੰਗਲੀ ਥੋੜ੍ਹੇ ਰੇਟ ਵੀ ਵੱਧ ਜਾਂਦੇ ਆ।
ਹੂੰ
ਸੋ ਜਦੋਂ ਤੁਸੀਂ ਉਹ ਰੇਟ ਵੱਧ ਜਾਂਦੇ ਹੈਗੇ, ਤੁਸੀਂ ਇੱਕਦਮ, ਹਰ ਇੱਕ ਦੀ ਆਪਣੀ ਅਫੋਰਡੇਬਿਲਟੀ ਹੁੰਦੀ ਹੈ, ਨਹੀਂ ਅਫੋਰਡ ਕਰ ਸਕਦੇ, ਤਾਂ ਤੁਸੀਂ ਉਹਦੇ 'ਚ ਮੰਥਲੀ ਪਲਾਨ ਵੀ ਕਰ ਸਕਦੇ ਹੋ, ਮੰਥ ਟੂ ਮੰਥ ਪੇ ਕਰਕੇ।
ਜੀ। ਹੂੰ ਹੂੰ
ਸੋ ਉਹ ਥੋੜ੍ਹਾ ਅਫੋਰਡੇਬਲ ਵੀ ਹੋ ਜਾਂਦਾ ਅਤੇ ਤੁਹਾਡੇ ਲਈ ਈਜ਼ੀ ਵੀ ਹੋ ਜਾਂਦਾ ਕਿ ਕਿਸ਼ਤਾਂ ਬੰਨੀਆਂ ਜਾਂਦੀਆਂ ਉਹਦੀਆਂ।
ਹੂੰ
ਸੋ ਉਸ ਤਰੀਕੇ ਦੇ ਨਾਲ ਤੁਸੀਂ ਦੋਨਾਂ ਤਰੀਕਿਆਂ ਨਾਲ ਤੁਸੀਂ ਪੇ ਕਰ ਸਕਦੇ ਹੋ।
ਜੀ।
ਹਰਪਿੰਦਰ ਭਾਜੀ, ਜੇ ਅਸੀਂ ਆਪਣੀ ਕਮਿਊਨਿਟੀ ਦੀ ਗੱਲ ਕਰੀਏ ਤੇ ਅਸੀਂ ਨਾ ਕਈ ਵਾਰੀ ਆਪਣੀਆਂ ਖੁਰਾਕਾਂ ਤੇ ਬੜਾ ਮਾਣ ਕਰਦੇ ਹਾਂ। ਅਸੀਂ ਕਹਿੰਦੇ ਅਸੀਂ ਬੜੇ ਮਜ਼ਬੂਤ ਹਾਂ, ਅਸੀਂ ਪੰਜਾਬੀ ਹਾਂ, ਅਸੀਂ ਤਾਂ ਦੁੱਧ ਮੱਖਣਾ ਨਾਲ ਪਲੇ ਹਾਂ, ਅਸੀਂ ਇੰਸ਼ੋਰੈਂਸ ਕਰਾਉਂਦੇ ਨਹੀਂ।
ਹਾਂਜੀ ਹਾਂਜੀ
ਉਦੋਂ ਜਦੋਂ ਸੱਠ ਪੈਂਹਠ ਜਾ ਤੇ ਜਾ ਕੇ ਡਾਇਬਟੀਜ਼ ਹੋ ਜਾਂਦੀ ਆ ਜਾਂ ਕੋਈ ਹੋਰ ਸਾਨੂੰ ਬਿਮਾਰੀ ਘੇਰ ਲੈਂਦੀ ਆ, ਸਾਡੇ ਘਰ ਦਾ ਇੱਕ ਜੀਅ ਬਿਮਾਰ ਹੋ ਜਾਂਦਾ, ਤੇ ਫਿਰ ਬਾਕੀ ਸੋਚਦੇ ਵੀ ਇੰਸ਼ੋਰੈਂਸ ਦੀ ਵੈਲਿਊ ਕੀ ਆ।
ਹਾਂਜੀ ਹਾਂਜੀ
ਇਹ ਕਦੋਂ ਕੁ ਬੰਦੇ ਨੂੰ ਅਵੇਅਰਨੈਸ ਆ ਜਾਣੀ ਚਾਹੀਦੀ ਹੈ ਵੀ ਅੱਗੇ ਜਾ ਕੇ ਆ ਕੁਝ ਹੋਣਾ ਹੈ ਤੇ ਮੈਂ ਅਵੇਅਰ ਹੋ ਜਾਂ ਇੱਥੇ ਕੁ?
ਹਾਂਜੀ ਬਿਲਕੁਲ। ਮਤਲਬ ਡਿਪੈਂਡਿੰਗ ਔਨ ਆਪਾਂ ਕਿਹੜੀ ਇੰਸ਼ੋਰੈਂਸ ਦੀ ਗੱਲ ਕਰ ਰਹੇ ਹਾਂ, ਹੈ ਨਾ। ਜੇ ਆਪਾਂ ਲਾਈਫ, ਕ੍ਰਿਟੀਕਲ, ਡਿਸੇਬਿਲਿਟੀ ਇਹਨਾਂ ਤਿੰਨਾਂ ਦੀ ਗੱਲ ਕਰੀਏ, ਹੈ ਨਾ, ਇਹ ਤਾਂ ਮੈਂ ਕਹੂੰਗਾ ਵੀ ਜੇ ਆਈਡੀਅਲ ਸਿਚੁਏਸ਼ਨ ਮੈਂ ਗੱਲ ਕਰਾਂ, ਹੈ ਨਾ, ਵੀ ਜਦੋਂ ਹੀ ਆਪਾਂ ਕੈਨੇਡਾ 'ਚ ਆਉਂਦੇ ਹਾਂ, ਆਉਂਦੇ ਸਾਰ ਇਹ ਚੀਜ਼ਾਂ ਲੈਣੀਆਂ ਜ਼ਰੂਰੀ ਨੇ। ਦੂਜੀ ਗੱਲ, ਜਿਵੇਂ ਆਪਣੇ ਛੋਟੇ ਬੱਚੇ ਘਰ 'ਚ ਬੇਬੀ ਬੋਰਨ ਹੁੰਦੇ ਨੇ, ਤਾਂ ਉਹ ਵੀ ਉਹੀ ਹੈ ਵੀ ਜਿੰਨੀ ਛੇਤੀ ਤੁਸੀਂ ਕਰਾ ਲਓ, ਕਿਉਂਕਿ ਸਸਤੀ ਵੀ ਪੈਣੀ ਆ ਅਤੇ ਕੁਦਰ ਅਤੇ ਕੁਦਰਤੀ ਆਪਣੀ ਸਿਹਤ ਵੀ ਵਧੀਆ ਹੁੰਦੀ ਹੈ, ਹੈ ਨਾ, ਜਿੰਨੀ ਛੇਤੀ ਆਪਾਂ ਕਰਾ ਲਈਏ।
ਹੂੰ ਜੀ ਜੀ
ਅਤੇ ਪਰ ਹਾਂ, ਇਹ ਗੱਲ ਤੁਹਾਡੀ ਸਹੀ ਹੈ ਵੀ ਬਹੁਤ ਵਾਰ ਲੋਕ ਉਹ ਕਹਿੰਦੇ ਆ ਵੀ ਅੱਜ ਮੈਂ ਤੰਦਰੁਸਤ ਹਾਂ, ਅੱਜ ਨਹੀਂ ਮੈਨੂੰ ਲੋੜ, ਵੀ ਜਦੋਂ ਪ੍ਰੋਬਲਮ ਪਈ ਉਦੋਂ ਕਰਾਵਾਂਗੇ।
ਹੂੰ
ਇਹ ਚੀਜ਼ ਸਾਨੂੰ ਬਹੁਤ ਕਾਮਨਲੀ ਦੇਖਣ ਚ ਆਉਂਦੀ ਹੈ ਸਾਰੀਆਂ ਇੰਸ਼ੋਰੈਂਸਾਂ 'ਚ, ਈਵਨ ਪੇਰੈਂਟਸ ਲਈ ਵੀ।
ਹੂੰ
ਉਹ ਕਹਿੰਦੇ ਜੀ ਸਾਡੇ ਪੇਰੈਂਟਸ ਤੰਦਰੁਸਤ ਆ, ਜੇ ਪ੍ਰੋਬਲਮ ਪਈ ਫਿਰ ਅਸੀਂ ਕਰਾ ਲਾਂਗੇ। ਪਰ ਹੁਣ ਇਹ ਚੀਜ਼ ਮੇਰਾ ਆਪਣੇ ਮਤਲਬ ਦਰਸ਼ਕਾਂ ਨੂੰ ਦੱਸਣਾ ਬਣਦਾ, ਜਦੋਂ ਪ੍ਰੋਬਲਮ ਪੈ ਗਈ ਫਿਰ ਤਾਂ ਇੰਸ਼ੋਰੈਂਸ ਹੀ ਨਹੀਂ ਹੋਣੀ।
ਹੂੰ
ਹੁਣ ਆਪਾਂ ਐਗਜ਼ਾਮਪਲ ਕਹਿ ਲਓ ਵੀ ਆਪਾਂ ਇੱਕ ਕਾਰ ਲੈ ਲਈ। ਹੁਣ ਆਪਾਂ ਸਾਰੇ ਕਾਰ ਲੈ, ਜੇ ਕੋਈ ਮਤਲਬ ਆਪਣੇ ਬ੍ਰਾਂਡ ਨੂੰ ਲੈਂਦਾ ਜਾਂ ਜਿਵੇਂ ਵੀ ਆਪਾਂ ਲੈਂਦੇ ਹਾਂ, ਆਪਾਂ ਕਾਰ ਲੈਂਦੇ ਸਾਰ ਉਹਦੀ ਇੰਸ਼ੋਰੈਂਸ ਕਰਾਉਂਦੇ ਹਾਂ ਪਹਿਲਾਂ, ਵੀ ਜਦੋਂ ਹੀ ਆਪਾਂ ਸੜਕ 'ਤੇ ਚੜ੍ਹੀ ਕੋਈ ਪਤਾ ਨਹੀਂ ਕਦੋਂ ਕੀ ਹੋ ਜੇ, ਹੈ ਨਾ।
ਜੀ ਹੂੰ ਹੂੰ
ਹੁਣ ਇਹ ਤਾਂ ਨਹੀਂ ਵੀ ਕਾਰ ਡੈਮੇਜ ਹੋ ਗਈ ਉਦੋਂ ਬਾਅਦ 'ਚ ਇੰਸ਼ੋਰੈਂਸ ਕਰਾਉਂਦੇ ਹਾਂ, ਉਹ ਪਹਿਲਾਂ ਕਰਾਉਂਦੇ ਹਾਂ।
ਹੂੰ ਜੀ
ਖਾਸ ਕਰਕੇ ਆਪਾਂ ਜਦੋਂ ਨਵੀਂ ਕਾਰ ਲੈਂਦੇ ਹਾਂ ਤਾਂ ਆਪਾਂ ਨੂੰ ਡੀਲਰ ਵਾਰੰਟੀਆਂ ਆਫਰ ਕਰਦੇ, ਆਪਾਂ ਉਹ ਵੀ ਲੈ ਲੈਂਦੇ ਹਾਂ ਵੀ ਬਾਅਦ 'ਚ ਕਿਤੇ ਟਰਬਲ ਪੈ ਗਈ, ਕੋਈ ਇੰਜਨ ਦੀ ਕੋਈ ਪ੍ਰੋਬਲਮ ਆ ਗਈ, ਕੋਈ ਟਰਾਂਸਮਿਸ਼ਨ ਦੀ ਪ੍ਰੋਬਲਮ ਆ ਗਈ, ਕਿ ਜਦੋਂ ਪ੍ਰੋਬਲਮ ਆ ਗਈ ਫਿਰ ਤਾਂ ਕਿਸੇ ਨੇ ਵੀ ਨਹੀਂ ਕਵਰ ਕਰਨਾ, ਫਿਰ ਤਾਂ ਆਪਾਂ ਨੂੰ ਕੋਲੋਂ ਖਰਚਣੇ ਪੈਣੇ ਆ।
ਹੂੰ ਜੀ।
ਸੇਮ ਚੀਜ਼ ਇਹਨਾਂ ਇੰਸ਼ੋਰੈਂਸਾਂ 'ਤੇ ਆ ਕਿ ਜਿੰਨੀ ਜਲਦੀ ਲੈ ਲਓ, ਤੁਹਾਡੀ ਸਿਹਤ ਵਧੀਆ ਤਾਂ ਉਨਾ ਹੀ ਵਧੀਆ ਵਾ। ਖਾਸ ਕਰਕੇ ਜੇ ਵਿਜ਼ਟਰ ਦੀ ਗੱਲ ਕਰੀਏ, ਸੁਪਰ ਵੀਜ਼ਾ ਤਾਂ ਗਵਰਨਮੈਂਟ ਨੇ ਰੱਖਤੀ ਕਿ ਵੀਜ਼ਾ ਜਦੋਂ ਲੱਗਣਾ ਤੁਹਾਨੂੰ ਲਾਉਣੀ ਪੈਣੀ ਹੈ।
ਹੂੰ
ਪਰ ਹਾਂ, ਦੂਜੇ ਐਂਗਲ 'ਤੇ ਕਈ ਵਾਰੀ ਕਈਆਂ ਦਾ ਵੀਜ਼ਾ ਆਲਰੇਡੀ ਲੱਗਿਆ ਹੁੰਦਾ, ਉਹਨਾਂ ਦੇ ਪੇਰੈਂਟਸ ਆਉਣੇ ਨੇ, ਤਾਂ ਮੈਂ ਉਹ ਜ਼ਰੂਰ ਕਹੂੰਗਾ ਵੀ ਜਦੋਂ ਹੀ ਤੁਸੀਂ ਟਿਕਟ ਬੁੱਕ ਕਰਦੇ ਹੋ, ਤੁਹਾਡਾ ਪਲਾਨ ਬਣ ਗਿਆ ਵੀ ਆਉਣਾ ਹੀ ਆ, ਛੇਤੀ ਤੋਂ ਛੇਤੀ ਸਾਨੂੰ ਕੰਟੈਕਟ ਕਰੋ, ਕਿਉਂਕਿ ਕਈ ਵਾਰੀ ਕੁਛ ਸਾਡੇ ਸਾਨੂੰ ਪੇਪਰ ਵਰਕ ਇੰਡੀਆ ਤੋਂ ਚਾਹੀਦਾ ਹੁੰਦਾ, ਕੁਛ ਟਰਮਸ ਕੰਡੀਸ਼ਨਸ ਹੁੰਦੀਆਂ।
ਹੂੰ ਹੂੰ
ਹੁਣ ਕਈ ਵਾਰੀ ਬਹੁਤ ਕੁਇਕਲੀ ਉਹ ਸਾਨੂੰ ਕਾਲ ਆਉਂਦੀ ਹੈ, ਸਾਡੇ ਪੇਰੈਂਟਸ ਆ ਗਏ, ਦੋ ਤਿੰਨ ਦਿਨ ਹੋ ਗਏ ਆਏ ਨੂੰ, ਅਸੀਂ ਇੰਸ਼ੋਰੈਂਸ ਕਰਾਉਣੀ ਹੈ।
ਹੂੰ
ਬਿਲਕੁਲ ਅਸੀਂ ਕਰ ਸਕਦੇ ਹਾਂ, ਹੈ ਨਾ, ਬਟ ਜੇ ਉਹ ਦੋ ਤਿੰਨ ਦਿਨ ਜਦੋਂ ਤੁਹਾਡੀ ਇੰਸ਼ੋਰੈਂਸ ਨਹੀਂ ਸੀ ਉਦੋਂ ਕੁਛ ਹੋ ਜਾਂਦਾ, ਸੋ ਉਹ ਉਹ ਪ੍ਰੋਬਲਮ ਆਉਂਦੀ ਹੈ।
ਹੂੰ
ਸੋ ਤਾਂ ਕਰਕੇ ਅਸੀਂ ਰਿਕਮੈਂਡ ਕਰਦੇ ਵੀ ਜਦੋਂ ਹੀ ਤੁਹਾਡਾ ਪਲਾਨ ਫਾਈਨਲ ਹੋ ਗਿਆ, ਇਮੀਡੀਏਟਲੀ ਕੰਟੈਕਟ ਕਰੋ ਤਾਂ ਕਿ ਅਸੀਂ ਛੇਤੀ ਤੋਂ ਛੇਤੀ ਤੁਹਾਡੀ ਇੰਸ਼ੋਰੈਂਸ ਕਰੀਏ ਅਤੇ ਤੁਹਾਨੂੰ ਸਲਾਹ ਦੇ ਸਕੀਏ ਵੀ ਕਿਹੜੀ ਸਿਚੁਏਸ਼ਨ, ਕਿਹੜੀ ਇੰਸ਼ੋਰੈਂਸ ਜ਼ਿਆਦਾ ਵਧੀਆ ਤੇ ਕਿਹੜੀ ਸਸਤੀ ਪਊਗੀ।
ਹੂੰ ਜੀ ਬਿਲਕੁਲ, ਮੁਸੀਬਤਾਂ ਦੱਸ ਕੇ ਨਹੀਂ ਆਉਂਦੀਆਂ, ਉਹਨਾਂ ਨੇ ਨਾ ਫੋਨ ਕਰਕੇ ਆਉਣਾ, ਨਾ ਮੈਸੇਜ ਕਰਕੇ ਆਉਣਾ, ਆ ਹੀ ਜਾਣਾ।
ਸਾਨੂੰ ਕਾਲਸ ਵੀ ਹੁੰਦੀਆਂ ਇਹਦੇ ਬਾਰੇ ਦੇ ਵਿੱਚ ਨਾ ਕਿ ਅਸੀਂ ਇੰਸ਼ੋਰੈਂਸ ਕਰਾਈ ਨਹੀਂ ਸੀਗੀ, ਹੁਣ ਅਸੀਂ ਹਸਪੀਟਲ 'ਚ ਬੈਠੇ ਹੈਗੇ ਆ ਤੇ ਉੱਥੇ ਸਾਨੂੰ ਉਹਨਾਂ ਨੇ, ਕਿਉਂਕਿ ਜਦੋਂ ਹਸਪੀਟਲ ਜਾਂਦੇ ਹੈਗੇ ਆ ਤਾਂ ਉਹਦੇ ਵਿੱਚ ਜਾਣ ਜਾਣ ਸਾਰੀ ਐਮਰਜੈਂਸੀ 'ਚ ਵੀ ਉਹਨਾਂ ਦਾ ਤਾਂ ਅੱਠ ਸੌ ਪਚਵੰਜਾ ਸਮਥਿੰਗ ਉਹਨਾਂ ਨੇ ਪਹਿਲਾਂ ਹੀ ਤੁਹਾਨੂੰ ਕਹਿ ਦੇਣਾ ਕਿ ਜੀ ਇੰਨਾ ਪੇ ਕਰ ਦਿਓ, ਕਿ ਹੁਣ ਅਸੀਂ ਕੁਝ ਕਰ ਸਕਦੇ ਹਾਂ, ਪਰ ਉਦੋਂ ਤਾਂ ਅਸੀਂ ਵੀ ਜਦੋਂ ਤੁਸੀਂ ਡਾਕਟਰ ਦੇ ਚਲੇ ਗਏ, ਉਹ ਆਪਾਂ ਕੁਝ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਬਾਕੀ ਜੇ ਤੁਸੀਂ ਇੱਥੇ ਆਉਣ ਤੋਂ ਬਾਅਦ 'ਚ ਵੀ ਆਪਦੀ ਪਾਲਿਸੀ ਐਕਟਿਵ ਕਰਾਉਂਦੇ ਹੋ ਤਾਂ ਕੰਪਨੀ ਵੱਲੋਂ ਵੀ ਵੇਟਿੰਗ ਪੀਰੀਅਡ ਪੈ ਜਾਂਦਾ ਹੈਗਾ, ਉਹਨਾਂ ਦਾ ਵੀ ਹੁੰਦਾ ਹੈ, ਕਿਉਂਕਿ ਉਹਨਾਂ ਨੂੰ ਵੀ ਇਹ ਹੁੰਦਾ ਹੈ ਕਿ ਪਹਿਲਾਂ ਇਹਨਾਂ ਨੇ ਕਰਵਾਈ ਨਹੀਂ ਸੀ ਤਾਂ ਹੁਣ ਐਟ ਏ ਟਾਈਮ ਕਾਹਤੋਂ ਕਰਵਾ ਰਹੇ ਆ, ਵੀ ਕੋਈ ਰੀਜ਼ਨ ਨਾ ਹੋਵੇ।
ਹੂੰ ਹਾਂ ਬਿਲਕੁਲ। ਹੂੰ
ਸੋ ਇਹ ਸਾਰੀਆਂ ਚੀਜ਼ਾਂ ਵੀ ਮੈਟਰ ਕਰਦੀਆਂ।
ਤੇ ਭੈਣ ਜੀ, ਪਾਲਿਸੀ ਕਦੋਂ ਸ਼ੁਰੂ ਹੁੰਦੀ ਹੈ?
ਪਾਲਿਸੀ ਸ਼ੁਰੂ ਇਹ ਹੁੰਦੀ, ਜਿਵੇਂ ਸੁਪਰ ਵੀਜ਼ੇ ਦੀ ਜੇ ਆਪਾਂ ਗੱਲ ਕਰੀਏ, ਸੁਪਰ ਵੀਜ਼ੇ ਜਿਵੇਂ ਕੰਡੀਸ਼ਨ ਹੈਗੀ ਇਮੀਗ੍ਰੇਸ਼ਨ ਵੱਲੋਂ ਕਿ ਤੁਸੀਂ ਸੁਪਰ ਵੀਜ਼ੇ ਦੀ ਪਹਿਲਾਂ ਪਾਲਿਸੀ ਤੁਹਾਡੇ ਕੋਲੇ ਹੋਵੇ, ਜਦੋਂ ਉਹਨਾਂ ਨੇ ਪੇਪਰ ਵਰਕ ਕਰਨਾ, ਉਹਨਾਂ ਨੂੰ ਉਸ ਟਾਈਮ ਦੇ ਵਿੱਚ ਪੇਪਰ ਉਹਨਾਂ ਨੂੰ ਚਾਹੀਦੇ ਹੁੰਦੇ ਆ।
ਹੂੰ
ਸੋ ਆਪਾਂ ਕੀ ਕਰਦੇ ਹੈਗੇ ਕਿ ਤੇ ਅਸੀਂ ਤਿੰਨ ਤੋਂ ਚਾਰ ਕੁ ਮਹੀਨੇ ਦਾ ਜੋ ਸਾਡਾ ਐਕਸਪੀਰੀਅੰਸ ਆ ਲੈ ਕੇ ਚੱਲਦੇ ਹੁੰਦੇ, ਤਿੰਨ ਤੋਂ ਚਾਰ ਕੁ ਮਹੀਨੇ ਲੱਗ ਜਾਂਦੇ ਹੈਗੇ ਵੀਜ਼ਾ ਆਉਣ ਦੇ ਵਿੱਚ ਸਭ ਕਾਸੇ ਦੇ ਵਿੱਚ।
ਹੂੰ ਹੂੰ ਜੀ।
ਸੋ ਜਿਹੜਾ ਤਿੰਨ ਤੋਂ ਚਾਰ ਮਹੀਨੇ ਦਾ ਟਾਈਮ ਹੁੰਦਾ, ਜਿਵੇਂ ਫੋਰ ਐਗਜ਼ਾਮਪਲ ਸਾਨੂੰ ਅੱਜ ਕਿਸੇ ਦੀ ਕਾਲ ਆਉਂਦੀ ਹੈ ਕਿ ਅਸੀਂ ਵੀਜ਼ਾ ਅਪਲਾਈ ਕਰਨਾ ਹੈ, ਤਾਂ ਅਸੀਂ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਅੱਗੇ ਦੀ ਡੇਟ ਪਾ ਦਿੰਦੇ ਹਾਂ।
ਹੂੰ ਹੂੰ
ਸੋ ਜਿਵੇਂ ਜੂਨ ਜੁਲਾਈ ਦੀ ਆਪਾਂ ਡੇਟ ਫੋਰ ਐਗਜ਼ਾਮਪਲ ਆਪਾਂ ਪਾ ਦਿੰਦੇ ਹੈਗੇ ਆ। ਫਿਰ ਜਦੋਂ ਉਹਨਾਂ ਦਾ ਵੀਜ਼ਾ ਆ ਜਾਂਦਾ, ਜੇ ਪੇਰੈਂਟਸ ਨੇ ਇਮੀਡੀਏਟਲੀ ਆਉਣਾ ਹੁੰਦਾ ਹੈਗਾ ਤਾਂ ਜਿਹੜੀ ਡੇਟ ਨੂੰ ਉਹਨਾਂ ਦੇ ਪੇਰੈਂਟਸ ਨੇ ਆਉਣਾ ਹੁੰਦਾ ਹੈਗਾ, ਉਦੋਂ ਆਪਾਂ ਪਾਲਿਸੀ ਸਟਾਰਟ ਕਰ ਦਈਦੀ ਆ। ਤੇ ਜੇਕਰ ਉਹਨਾਂ ਦਾ ਇਹ ਹੁੰਦਾ ਕਿ ਹਲੇ ਵੀਜ਼ਾ ਆ ਗਿਆ ਸਾਡਾ, ਅਸੀਂ ਥੋੜ੍ਹਾ ਜਿਹਾ ਹਲੇ ਦੋ ਮਹੀਨੇ ਚਾਰ ਮਹੀਨੇ, ਕਈ ਵਾਰੀ ਵਿੰਟਰ ਹੁੰਦੀ ਹੈਗੀ ਆ, ਕਹਿ ਦਿੰਦੇ ਜੀ ਥੋੜ੍ਹਾ ਜਿਹਾ ਸਮਰ ਆ ਜਾਣ ਦਿਓ ਫੇਰ ਆਉਣਾ, ਫਿਰ ਉਹਦੇ ਅਕੋਰਡਿੰਗਲੀ ਆਪਾਂ ਡੇਟ ਚੇਂਜ ਕਰ ਦਿੰਦੇ ਆ।
ਹੂੰ
ਸਟਾਰਟ ਪਾਲਿਸੀ ਉਹਦੀ ਹੁੰਦੀ ਆ ਜਦੋਂ ਤੁਹਾਡੇ ਪੇਰੈਂਟਸ ਇੱਥੇ ਆਉਂਦੇ ਹੈਗੇ ਆ।
ਹੂੰ
ਸੋ ਪਰ ਆਪਾਂ ਨੂੰ ਹਾਂ ਇਮੀਗ੍ਰੇਸ਼ਨ ਨੂੰ ਪਹਿਲਾਂ ਆਪਾਂ ਨੂੰ ਪੇਪਰ ਭੇਜਣੇ ਪੈਂਦੇ ਆ।
ਭੈਣ ਜੀ ਨੇ ਦੱਸਤਾ ਸਟਾਰਟ ਕਦੋਂ ਹੁੰਦੀ ਹੈ, ਤੇ ਜੇ ਪੇਰੈਂਟਸ ਨੂੰ ਪਹਿਲਾਂ ਵਾਪਸ ਜਾਣਾ ਪੈ ਜੇ, ਉਹਨਾਂ ਨੇ ਆਉਣਾ ਹੀ ਮਹੀਨੇ ਕੁ ਲਈ ਹੋਵੇ, ਤੇ ਬਾਕੀ ਪ੍ਰੀਮੀਅਮ ਦਾ ਭਾਜੀ ਫਿਰ ਕੀ ਬਣੂਗਾ?
ਹਾਂਜੀ ਬਿਲਕੁਲ, ਹਾਂਜੀ। ਉਹਦੇ ਵਿੱਚ ਇਹ ਹੈ ਕਿ ਜੇ ਤਾਂ ਉਹਨਾਂ ਨੇ ਸਾਲ ਦੇ ਇਕੱਠੇ ਪੇ ਕੀਤੇ ਆ, ਫਿਰ ਤਾਂ ਉਹ ਰੀਫੰਡ ਉਹਨਾਂ ਦਾ ਉਹਨਾਂ ਕੱਟ ਕੇ ਆਪਣੀ ਮਨੀ ਬੈਕ ਆ ਜਾਂਦੀ ਹੈ, ਬਸ ਇੱਕ ਕਲੇਮ ਨਾ ਆਇਆ ਹੋਵੇ ਕੋਈ ਪਾਲਿਸੀ ਤੇ।
ਹੂੰ
ਤੇ ਜੇ ਉਹ ਮੰਥਲੀ ਪੇ ਕਰਦੇ ਨੇ, ਫਿਰ ਉਹ ਮੰਥਲੀ ਦਾ ਆਪਾਂ ਉਹਨਾਂ ਟਾਈਮ ਦਾ ਪੇ ਕੀਤਾ, ਉਹ ਰੁਕ ਜੇਗੀ। ਪਰ ਸਾਨੂੰ ਬੋਰਡਿੰਗ ਪਾਸ ਦੀਆਂ ਕਾਪੀਜ਼ ਜ਼ਰੂਰ ਚਾਹੀਦੀਆਂ ਹੁੰਦੀਆਂ, ਕਿਉਂਕਿ ਇੰਸ਼ੋਰੈਂਸ ਕੰਪਨੀ ਨੂੰ ਪ੍ਰੂਫ ਚਾਹੀਦਾ ਕਿ ਆਪਣੇ ਪੇਰੈਂਟਸ ਵਾਕਿਆ ਹੀ ਬੈਕ ਚਲੇ ਗਏ ਨੇ।
ਹਰਪਿੰਦਰ ਭਾਜੀ, ਲਵਪ੍ਰੀਤ ਭੈਣ ਜੀ, ਤੁਸੀਂ ਟਾਈਮ ਕੱਢਿਆ ਅੱਜ ਸਾਡੇ ਲਈ, ਸਾਡੇ ਲਿਸਨਰਸ ਦੇ ਨਾਲ, ਸਾਡੇ ਦਰਸ਼ਕਾਂ ਦੇ ਨਾਲ ਬਹੁਤ ਹੀ ਇੰਪੋਰਟੈਂਟ ਗੱਲਾਂ ਕੀਤੀਆਂ ਜਿਹਨਾਂ ਦਾ ਉਹਨਾਂ ਨੂੰ ਫਾਇਦਾ ਮਿਲਣਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you, ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ।
Thank you so much Savleen, ਤੁਸੀਂ ਸਾਨੂੰ ਮੌਕਾ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ। ਇਹ ਸਨ ਜੀ ਹਰਪਿੰਦਰ ਸਿੰਘ ਸਿੱਧੂ ਤੇ ਲਵਪ੍ਰੀਤ ਕੌਰ ਸਿੱਧੂ, ਇੰਸ਼ੋਰੈਂਸ ਐਕਸਪਰਟ, ਜਿਨ੍ਹਾਂ ਨੇ ਅੱਜ ਸਾਨੂੰ ਉਹ ਗੱਲਾਂ ਦੱਸੀਆਂ ਨੇ ਜਿਹੜੀਆਂ ਸ਼ਾਇਦ ਸਾਨੂੰ ਨਹੀਂ ਪਤਾ ਸੀ, ਤੇ ਅੱਜ ਹੀ ਸੁਣ ਕੇ ਜੇਕਰ ਅਸੀਂ ਉੱਠ ਖੜੀਏ, ਜਾਗ ਜੀਏ, ਤੇ ਹਾਲੇ ਵੀ ਕੋਈ ਦੇਰ ਨਹੀਂ ਹੈ। ਅੱਜ ਦੇ ਪ੍ਰੋਗਰਾਮ ਨੂੰ ਇੱਥੇ ਹੀ ਸਮੇਟਦੇ ਹਾਂ। ਮੈਨੂੰ ਸਵਲੀਨ ਕੌਰ ਜੱਸੜ ਨੂੰ ਦੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।